ਜੀ, as per the directions of Election Commission of India, ਅੱਜ ਇੱਕ joint ਪ੍ਰੈਸ conference ਡਿਪਟੀ ਕਮਿਸ਼ਨਰ ਤੇ ਮੇਰੇ ਵੱਲੋਂ, ਐਸਐਸਪੀ ਬਰਨਾਲਾ, ਅਸੀਂ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਇੱਥੇ ਕੀਤੀ ਜਾ ਰਹੀ ਹੈ ਸਾਡੇ ਵੱਲੋਂ। ਇਹਦੇ ਵਿੱਚ ਅਸੀਂ ਤੁਹਾਨੂੰ ਅਪਡੇਟਸ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ as you know, MCC has come into force and ਜਿਹੜੀ ਕਿ ਹਦਾਇਤਾਂ ਸਾਨੂੰ ਮਿਲੀ ਹੋਈ ਹੈ, ਜੋ ਸਾਨੂੰ ਕੰਪਲਾਈ ਕਰਨੀ ਹੁੰਦੀ ਹੈ within 24 hours, 48 and 72 hours, that is mainly regarding ਜੋ ਕਿ ਕੋਈ ਪੋਸਟਰਸ, ਬੈਨਰਸ ਵਗੈਰਾ ਪੋਲੀਟੀਕਲ ਕੋਈ ਲੱਗੇ ਹੋਣ ਸਰਕਾਰੀ ਦਫ਼ਤਰਾਂ ਤੇ, public places and private places ਤੇ, ਉਹਨਾਂ ਦੀ ਅਸੀਂ ਕੰਪਲਾਈਂਸ ਕਰ ਚੁੱਕੇ ਹਾਂ। ਜਿਹੜੀ ਕਿ ਸਾਡੀ ਐਫਐਸਟੀ ਟੀਮਸ ਹੈ, 3 ਪਰ ਕਨਸਟੀਟੂਐਂਸੀ ਵੇ ਕੰਪਰਾਈਜ਼ਿੰਗ ਆਫ ਸਿਵਲ ਪ੍ਰਸ਼ਾਸਨ ਦੇ ਅਫਸਰ ਐਂਡ ਸਾਡੇ, ਉਹ 24/7 ਐਕਟਿਵ ਹੋ ਚੁੱਕੀ ਹੈ। ਸਾਡੇ ਕੋਲ ਸੀਏਪੀਐਫ ਦੀ ਇੱਕ ਕੰਪਨੀ ਆਈ ਹੈ, ਜਿਹਨੂੰ ਕਿ ਅਸੀਂ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਵਾਸਤੇ ਉਹਦੀ ਵਰਤੋਂ ਕਰ ਰਹੇ ਹਾਂ। ਇੱਥੇ ਅਸੀਂ ਕਾਫੀ flag marches, foot patrolling already ਕਰ ਚੁੱਕੇ ਹਾਂ ਤੇ regular 24 hours inter district ਨਾਕਾਸ have also put in place. ਉਹ ਜਿਹੜੇ ਨਾਕਾ ਹੈਗੀ, we have tried ਕਿ ਉੱਥੇ ਸੀਸੀਟੀਵੀ ਕਵਰੇਜ ਹੈਗੀ ਤੇ ਵਧੀਆ ਤਰੀਕੇ ਨਾਲ ਅਸੀਂ ਉਹ ਨਾਕਾਬੰਦੀ ਕਰਕੇ ਉੱਥੇ ਸਰਚ ਐਂਡ ਸੀਜ਼ਰ ਕੀਤਾ ਜਾਏ ਸਾਡੇ ਵੱਲੋਂ। ਤੇ ਇਹਦੇ ਨਾਲ ਨਾਲ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨਸ ਵੀ ਕਰ ਰਹੇ ਹਾਂ। ਜਿਹੜੇ ਕਿ ਕੋਈ ਹੈਬਿਚੁਅਲ ਕ੍ਰਿਮੀਨਲਸ ਨੇ, ਟਰਬਲ ਮੇਕਰਸ ਨੇ, ਉਹਨਾਂ ਦੇ ਅਗੇਂਸਟ ਕਾਰਵਾਈ ਜਾਰੀ ਹੈ। ਪ੍ਰੀਵੈਂਟਿਵ ਐਕਸ਼ਨਸ ਵੀ ਲਿੱਤੇ ਜਾ ਰਹੇ ਹਨ। ਕੱਲ੍ਹ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨਸ ਕਰਾਏ ਸੀਗੇ ਪੂਰੇ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ we have registered 11 FIRs comprising of 5 under NDPS Act and 5 under excise, 6 under Excise Act। ਤੇ ਐਦਾਂ ਹੀ ਸਾਡਾ ਰੈਗੂਲਰ ਸੀਜ਼ਰਸ ਚੱਲ ਰਹੇ ਹੈ ਐਕਸਾਈਜ਼, ਐਨਡੀਪੀਐਸ, ਆਰਮਸ ਤੇ ਵੀ ਐਂਡ ਕੈਸ਼ ਤੇ ਵੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਆਲਰੇਡੀ ਅਪੀਲ ਕਰ ਚੁੱਕੇ ਹਾਂ, ਫੇਰ ਕਰਾਂਗੇ ਕਿ ਕੋਈ ਵੀ ਅਗਰ ਕੈਸ਼ ਕੈਰੀ ਕਰਦਾ, ਆਪਣੇ ਨਾਲ ਵੈਲਿਡ ਡਾਕੂਮੈਂਟਸ ਕੈਰੀ ਕਰਨ, ਸੋ that ਉਹਨਾਂ ਨੂੰ ਹਰਾਸਮੈਂਟ ਨਾ ਹੋਏ, ਕੋਈ ਟਰਬਲ ਨਾ ਆਏ, because ਸਾਨੂੰ ਵੀ ਹਦਾਇਤ ਹੈ ਉਹਨੂੰ ਕ੍ਰਾਸ ਚੈੱਕ ਕਰਨਾ ਹੈਗਾ, ਸਾਡੀ ਟੀਮਸ ਨੂੰ ਵੀ ਦਿੱਕਤ ਨਾ ਆਏ। ਤੇ ਨਾਲ ਦੀ ਨਾਲ ਆਰਮਸ ਡੈਪੋਜੀਸ਼ਨ ਤੇ ਵੀ ਅਸੀਂ ਰਿਕੁਐਸਟ ਕਰਾਂਗੇ ਕਿ as we have already requested the public ਕਿ ਆਪਣੇ ਆਰਮਸ ਜੋ ਕੰਸਰਨਡ ਏਰੀਆ ਹੈਗਾ, ਗਨ ਹਾਊਸਸ ਔਰ ਪੁਲਿਸ ਸਟੇਸ਼ਨਸ, ਉੱਥੇ ਜਾ ਕੇ ਡਿਪੋਜ਼ਿਟ ਕਰਾਈ ਜਾਣ। ਐਂਡ ਜੋ ਐਨਬੀਡਬਲਯੂਸ ਐਂਡ ਬਾਕੀ ਜੋ ਸਾਨੂੰ ਹਿਦਾਇਤ ਹੈਗੀ, ਉਹ ਅਸੀਂ ਆਲਰੇਡੀ ਕਰ ਰਹੇ ਹਾਂ। ਇੰਟਰ ਏਜੰਸੀ ਕੋਆਰਡੀਨੇਸ਼ਨ ਵਾਸਤੇ ਡਿਫਰੈਂਟ ਡਿਪਾਰਟਮੈਂਟਸ ਦੀ ਡੀਸੀ ਸਾਹਿਬ ਤੇ ਮੈਂ ਜੁਆਇੰਟ ਮੀਟਿੰਗਸ ਕਰ ਚੁੱਕੇ ਹਾਂ, ਜੋ ਕਿ ਅਸੀਂ ਰੈਗੂਲਰਲੀ ਕਰਦੇ ਰਵਾਂਗੇ। And we assure the public and everyone ਕਿ ਭਈ we'll ensure free, fair and transparent election in Barnala.
ਚੋਣਾਂ ਦੇ ਵਿੱਚ ਸ਼ਰਾਬ ਦੀ ਵਰਤੋਂ ਕਾਫੀ ਜ਼ਿਆਦਾ ਹੁੰਦੀ ਆ, ਪੁਲਿਸ ਬਰਾਮਦ ਵੀ ਕਰਦੀ ਆ, ਪਰ ਇਹਦਾ ਇੱਕ ਪੱਖ ਇਹ ਵੀ ਹੈ ਕਿ ਇਕੱਠੀ ਸ਼ਰਾਬ ਜਦੋਂ ਠੇਕੇਦਾਰ ਤੋਂ ਚੱਕੀ ਜਾਂਦੀ ਹੈ, ਕਿ ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਠੇਕੇਦਾਰ ਨੂੰ ਕੀ ਇਦਾਂ ਦੀ ਉਹ ਹੈ ਹਦਾਇਤਾਂ ਕਿ ਜਿਹੜਾ ਕੋਈ ਇਕੱਠੀ ਸ਼ਰਾਬ ਲੈ ਕੇ ਜਾਂਦਾ, ਉਹਦਾ ਰਿਕਾਰਡ ਰੱਖਿਆ ਜਾਂਦਾ?
ਜੀ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ, ਅੱਜ ਵੀ ਸਾਡੀ ਇੱਕ meeting income tax officials, excise officials ਨਾਲ ਹੈਗੀ, ਜਿਹੜੀ ਹਦਾਇਤ ਹੈਗੀ, as we know that the financial year is coming to an end, ਜਿਹੜੀ 31 ਮਾਰਚ ਆਣੀ ਹੈ, ਤੇ ਨਵੇਂ ਨਵੇਂ ਐਕਸਾਈਜ਼ ਦੀ ਪਾਲਿਸੀ ਮੁਤਾਬਕ ਉਹਨਾਂ ਨੂੰ ਠੇਕੇ ਦਿੱਤੇ ਜਾਂਦੇ, ਤਾਂ ਜੋ ਸਟਾਕ ਕੈਰੀ ਫਾਰਵਰਡ ਹੋਣਾ, ਉਹਦੇ ਅਕੋਰਡਿੰਗਲੀ ਜੋ ਡਾਇਰੈਕਸ਼ਨਸ ਹੈਗੀ, ਉਹ ਕੰਪਲਾਈਂਸ ਕੀਤੀ ਜਾਊਗੀ। ਜੇ ਜੋ ਨਹੀਂ ਕੰਪਲਾਈ ਕਰੇਗਾ, ਉਹਦੇ ਅਕੋਰਡਿੰਗਲੀ ਲੀਗਲ ਜੋ ਕਾਰਵਾਈ ਬਣਦੀ ਹੈ, ਉਹ ਉਹਨਾਂ ਤੇ ਕੀਤੀ ਜਾਊਗੀ।
ਡੇਲੀ ਦੀ ਮੋਨੀਟਰਿੰਗ ਹੋਏਗੀ ਇਹਦੀ। ਐਕਸਾਈਜ਼ ਵਾਲੇ ਜਿਹੜੇ ਹੈਗੇ ਨੇ, ਇਹਦੀ ਡੇਲੀ ਮੋਨੀਟਰਿੰਗ ਕਰ ਰਹੇ ਨੇ ਕਿ ਕਿਹਦੀ ਕਿੰਨਾ ਸਟਾਕ ਆਇਆ, ਡੇਲੀ ਦਾ ਸਟਾਕ।
ਜੀ।
ਜੇ ਉਹ ਸਟਾਕ ਜ਼ਿਆਦਾ ਆਉਂਦਾ ਤਾਂ ਉਹਦੀ ਚੈਕਿੰਗ ਉਹਨਾਂ ਨੇ ਨਾਲ ਦੀ ਨਾਲ ਕਰਨੀ ਹੈ। ਸੋ ਡੇਲੀ ਸਟਾਕ ਮੋਨੀਟਰਿੰਗ ਹਰੇਕ ਵੈਂਡਰ ਦੀ ਹੋ ਰਹੀ ਹੈ। ਉਹ ਜਦੋਂ ਅਨਾਉਂਸਮੈਂਟ ਦੇ ਨਾਲ ਨਾਲ ਹੀ ਸਟਾਰਟ ਹੋ ਚੁੱਕਿਆ ਕੰਮ।
ਜੀ, ਇਸ ਵਾਰ ਇੱਕ ਚਰਚਾ ਇਹ ਵੀ ਹੈ ਕਿ ਸਰਕਾਰੀ ਸਕੂਲਾਂ ਦੇ ਜਿਹੜੇ ਪਲੇਗਰਾਊਂਡ ਨੇ, ਉਹਨਾਂ ਦੇ ਵਿੱਚ ਰਾਜਨੀਤਿਕ ਰੈਲੀਆਂ ਨਹੀਂ ਕਰਨ ਦਿੱਤੀਆਂ ਜਾਣਗੀਆਂ ਪੰਜਾਬ ਦੇ ਵਿੱਚ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ?
ਦੇਖੋ, ਇਹਦੇ 'ਚ ਮਾਡਲ ਕੋਡ ਆਫ ਕੰਡਕਟ ਜਦੋਂ ਆ ਜਾਂਦਾ, ਕੋਈ ਵੀ ਪਬਲਿਕ ਪਲੇਸਿਸ ਜਿਹੜੀਆਂ ਹੈਗੀਆਂ ਨੇ, ਉਹਦੇ ਤੇ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਕਿ ਕਿਸੇ ਇੱਕ ਪਾਰਟੀ ਨੂੰ ਡੋਮੀਨੈਂਸ ਜਿਹੜੀ ਹੈ ਨਹੀਂ ਕੀਤੀ ਜਾ ਸਕਦੀ ਉੱਥੇ। ਜੇ ਕੋਈ ਪਰਮਿਸ਼ਨ ਮਿਲਣੀ ਹੈ ਤਾਂ ਸਭ ਨੂੰ ਜਿਹੜੀ ਹੈਗੀ ਹੈ ਸਾਂਝੇ ਤੌਰ ਤੇ, ਮਤਲਬ ਸਾਰਿਆਂ ਨੂੰ ਬਰਾਬਰ ਬਰਾਬਰ ਹੀ ਜਿਹੜੀ ਹੈ ਪਰਮਿਸ਼ਨ ਦਿੱਤੀ ਜਾਏਗੀ। ਅਦਰਵਾਈਜ਼ ਵੈਸੇ ਅਸੀਂ ਅਵੋਇਡ ਕਰਦੇ ਹਾਂ ਕਿ ਪਬਲਿਕ ਪਲੇਸਿਸ ਦੇ ਉੱਤੇ ਕੋਈ ਰੈਲੀਜ਼ ਨਾ ਕੀਤੀਆਂ ਜਾਣ।
ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਲਈ ਗੱਡੀਆਂ ਵਰਤੀਆਂ ਜਾਂਦੀਆਂ, ਉਹਦਾ ਖਰਚਾ ਪਾਇਆ ਜਾਂਦਾ। ਕੁਝ ਕੁ ਲੋਕ ਸਟਿੱਕਰ ਲਾ ਲੈਂਦੇ ਨੇ ਕਿ ਇਹ ਮੇਰਾ ਪ੍ਰਾਈਵੇਟ ਵਾਹਨ ਹੈ। ਆਮ ਤੌਰ 'ਤੇ ਵੇਖਿਆ ਜਾਂਦਾ ਕਿ ਉਹ ਰੈਲੀਆਂ ਦੇ ਵਿੱਚ ਉਹ ਸਟਿੱਕਰ ਵਾਲੇ ਜਿਹੜੇ ਹੈਗੇ ਨੇ, ਉਹ ਖਰਚੇ ਦੇ ਵਿੱਚ ਗਿਣੇ ਜਾਣਗੇ?
ਦੇਖੋ, ਜੋ ਇਲੈਕਸ਼ਨ ਦੀ ਕਮਿਸ਼ਨ ਦੀ ਹਦਾਇਤ ਹੈ ਕਿ ਜੇ ਕੋਈ ਲੋਕ ਆਪਣੇ ਆਪ ਆਪ ਰੈਲੀ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਉਹਦੇ ਤੇ ਉਹਨਾਂ ਨੇ ਕਿਸੇ ਤਰੀਕੇ ਦਾ ਸਟਿੱਕਰ ਨਹੀਂ ਲਗਾਇਆ ਹੋਇਆ, ਤਾਂ ਫਿਰ ਅਸੀਂ ਉਹਨੂੰ ਉਹਦੇ ਖਰਚੇ ਵਿੱਚ ਨਹੀਂ ਫੜ ਸਕਦੇ। ਉਹਦੇ 'ਚ ਇਹ ਹੈ ਕਿ ਉਹ ਬੰਦਾ ਆਪਣੀ ਮਰਜ਼ੀ ਦੇ ਨਾਲ ਰੈਲੀ ਅਟੈਂਡ ਕਰਨ ਆਇਆ। ਕਮਰਸ਼ੀਅਲ ਵਹੀਕਲਸ ਜਿੰਨੇ ਵੀ ਹੋਣਗੇ, ਉਹ ਸਾਰਿਆਂ ਦਾ ਖਰਚਾ ਫੜਿਆ ਜਾਏਗਾ, ਲੇਕਿਨ ਕਿਸੇ ਪ੍ਰਾਈਵੇਟ ਵਹੀਕਲ ਦੇ ਉੱਤੇ ਕੋਈ ਸਟਿੱਕਰ ਹੋਏਗਾ, ਉਮੀਦਵਾਰ ਦਾ ਨਾਮ ਹੋਏਗਾ ਜਾਂ ਉਸਦੀ ਫੋਟੋ ਹੋਏਗੀ, ਉਹ ਖਰਚੇ ਦੇ ਵਿੱਚ ਜ਼ਰੂਰ ਫੜੇ ਜਾਣਗੇ।
ਜੇ ਕਿਸੇ ਪੋਲੀਟੀਕਲ ਪਾਰਟੀ ਦਾ ਵਰਕਰ ਆਪਣੇ ਘਰ 'ਤੇ ਪੋਸਟਰ ਬੈਨਰ ਲਗਾਉਣਾ ਚਾਹੁੰਦਾ, ਉਹਦੇ ਲਈ ਕਿੱਥੋਂ ਮਨਜ਼ੂਰੀ ਲੈਣੀ ਪੈਂਦੀ ਹੈ?
ਉਹਨੂੰ ਕਿਸੇ ਤੋਂ ਮਨਜ਼ੂਰੀ ਨਹੀਂ ਲੈਣੀ ਹੋਏਗੀ। ਉਹ ਆਪਣਾ ਜਿਹੜਾ ਹੈਗਾ ਉਹ ਕੰਸੈਂਟ ਆਪਣੀ ਰੱਖੇਗਾ।
ਕੰਸੈਂਟ।
ਸਾਡੀਆਂ ਟੀਮਸ ਜਾ ਕੇ ਜਦੋਂ ਚੈਕਿੰਗ ਕਰਦੀਆਂ ਨੇ ਤਾਂ ਉਹ ਆਪਣੀ ਕੰਸੈਂਟ ਉਹਨਾਂ ਨੂੰ ਦਿਖਾ ਸਕਦਾ ਕਿ ਮੇਰੀ ਮਰਜ਼ੀ ਦੇ ਨਾਲ ਇਹ ਜਿਹੜਾ ਪੋਸਟਰ ਬੈਨਰ ਲੱਗਿਆ, ਲੇਕਿਨ ਉਹ ਅਸੀਂ ਉਹਨੂੰ ਖਰਚੇ ਦੇ ਵਿੱਚ ਜ਼ਰੂਰ ਫੜਾਂਗੇ।
ਇੱਕ ਸਰ, ਅਸਲਾ ਜਮ੍ਹਾਂ ਹੋਣ ਦੇ ਵਿੱਚ ਆਮ ਤੌਰ 'ਤੇ ਵੇਖਿਆ ਜਾਂਦਾ ਕਿ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ, ਉਹਨਾਂ ਦੇ ਨਾਲ ਜਿਹੜੇ ਰਿਲੇਟਡ ਉਹਨਾਂ ਦੇ ਸਪੋਰਟਰ ਹੁੰਦੇ ਨੇ, ਉਹਨਾਂ ਦਾ ਅਸਲਾ ਦੇਰੀ ਨਾਲ ਜਮ੍ਹਾਂ ਕਰਵਾਇਆ ਜਾਂਦਾ। ਇਹ ਅਕਸਰ ਗੱਲਾਂ ਸਾਹਮਣੇ ਆਉਂਦੀਆਂ।
ਨਹੀਂ, ਜਿੱਦਾਂ ਕਿ ਤੁਹਾਡੇ ਰਾਹੀਂ ਅਸੀਂ ਆਲਰੇਡੀ ਰਿਕੁਐਸਟ ਕੀਤੀ ਕਿ 7 ਦਿਨ ਦਾ ਟਾਈਮ ਇਨੀਸ਼ੀਅਲੀ ਦਿੱਤਾ ਗਿਆ ਹੈ ਸਾਰਿਆਂ ਨੂੰ। ਅਸੀਂ ਇਹ ਇੱਕ ਲੈਵਲ ਪਲੇਇੰਗ ਫੀਲਡ ਇੱਥੇ ਪ੍ਰੋਵਾਈਡ ਕਰਨੀ ਹੈ, ਇਹਦੇ ਵਿੱਚ ਕੋਈ ਪੱਖਪਾਤ ਨਹੀਂ। ਜਿੱਦਾਂ ਕਿ ਅਸੀਂ ਦੱਸਿਆ ਕਿ ਇੰਪਾਰਸ਼ਲੀ ਅਸੀਂ ਇਹ ਚੋਣ ਕਰਾਣੀ ਹੈ ਤੇ ਸਾਰਿਆਂ ਵਾਸਤੇ ਸੇਮ ਹਦਾਇਤ ਹੈ, ਸੇਮ ਕਾਨੂੰਨ ਹੈ ਤੇ ਡਾਇਰੈਕਸ਼ਨ ਸੇਮ ਨੇ, ਤੇ ਸਾਰਿਆਂ ਨੂੰ ਇੱਕ ਥਾਂ ਤੇ ਹੀ ਅਸੀਂ ਰੱਖ ਕੇ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ, ਸਾਰੇ ਹੀ ਜਮ੍ਹਾਂ ਕਰਾਉਣਗੇ ਜੀ।
ਵੀਲ ਚੇਅਰ ਸਾਰੇ ਪੋਲਿੰਗ ਬੂਥਾਂ ਤੇ ਅਵੇਲੇਬਲ ਹੋਏਗੀ?
ਜੀ ਹਾਂ, ਉਹ ਸਾਡੀਆਂ ਪੰਚਾਇਤਾਂ ਦੇ ਕੋਲ ਆਲਰੇਡੀ ਇੱਕ ਇੱਕ ਵੀਲ ਚੇਅਰ ਹੈਗੀ ਹੈ। ਉਸ ਤੋਂ ਇਲਾਵਾ ਜਿਹੜੇ PWD voters ਜਿੱਥੇ ਵੀ ਹੈਗੇ ਨੇ ਜਾਂ ਜਿੱਥੇ 85 ਤੋਂ ਪਲੱਸ ਸਾਡੇ ਜ਼ਿਆਦਾ ਵੋਟਰਸ ਹੈਗੇ ਨੇ, ਉੱਥੇ ਅਸੀਂ ਸਪੈਸ਼ਲੀ ਹੋਰ ਜ਼ਿਆਦਾ ਵੀਲ ਚੇਅਰਸ ਵੀ ਰਖਾਵਾਂਗੇ।
85 ਜਿਹੜੀ ਹੈਗੀ ਆ ਏਜ, ਘਰ ਜਾ ਕੇ ਵੋਟ ਪੋਲ ਕਰਵਾਉਣ ਦਾ, ਇਹ ਕਦੋਂ ਸ਼ੁਰੂ ਹੋਏਗਾ?
ਇਹ ਜਦੋਂ ਹਾਲੇ ਤਾਂ ਜਿਹੜਾ ਹੈਗਾ ਨੋਮੀਨੇਸ਼ਨਸ ਵੀ ਨਹੀਂ ਹੋਈਆਂ ਜੀ, ਜਿਵੇਂ ਇਲੈਕਸ਼ਨ ਦਾ ਟਾਈਮ ਆਏਗਾ, ਸ਼ਡਿਊਲ ਦੇ ਅਕੋਰਡਿੰਗਲੀ ਕਰਾਇਆ ਜਾਏਗਾ।
ਜੀ।